ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੀਆਂ ਗੱਲਾਂ ਬਾਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਦਾ ਜੋ ਸਾਡਾ ਵਿਸ਼ਾ ਹੈਗਾ ਜੀ, ਉਹ ਕੁਝ ਦੇਸੀ ਟੋਟਕਿਆਂ ਤੇ ਆ। ਅੱਗੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦਾ ਬੇਹੱਦ ਪਿਆਰ ਮਿਲਿਆ ਸਾਨੂੰ, ਕਾਫੀ ਭੈਣਾਂ ਦੇ ਕਮੈਂਟ ਵੀ ਆਏ ਉਸ ਚੀਜ਼ਾਂ ਬਾਰੇ ਕਿ ਜਦੋਂ ਔਰਤ ਮਾਂ ਬਣਦੀ ਉਸ ਤੋਂ ਬਾਅਦ ਜੋ ਗੱਲਾਂ ਅਸੀਂ ਦੱਸੀਆਂ ਸੀ। ਅੱਜ ਦਾ ਵਿਸ਼ਾ ਵੀ ਕੁਝ ਇਸੇ ਵਿਸ਼ੇ ਦੇ ਨਾਲ ਮਿਲਦਾ ਜੁਲਦਾ ਏ, ਜਿਹਦੇ ਵਿੱਚ ਆਪਾਂ ਦੇਸੀ ਟੋਟਕਿਆਂ ਦੀ ਗੱਲ ਕਰਾਂਗੇ, ਕਿਉਂਕਿ ਅਸੀਂ ਕਈ ਵਾਰ ਡਾਕਟਰਾਂ ਕੋਲ ਤੁਰੇ ਫਿਰਦੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਸਾਡੀ ਰਸੋਈ ਦੇ ਵਿੱਚ ਪਈਆਂ ਹੁੰਦੀਆਂ ਜੋ ਸਾਡੀਆਂ ਛੋਟੀਆਂ-ਛੋਟੀਆਂ ਬਿਮਾਰੀਆਂ ਨੂੰ ਠੀਕ ਕਰ ਦਿੰਦੀਆਂ ਏ, ਪਰ ਡਾਕਟਰਾਂ ਕੋਲ ਉਸ ਚੀਜ਼ ਦਾ ਇਲਾਜ ਨਹੀਂ ਹੁੰਦਾ। ਸੋ ਅੱਜ ਆਪਾਂ ਉਹਨਾਂ ਦੇਸੀ ਟੋਟਕਿਆਂ ਦੀ ਗੱਲ ਕਰਾਂਗੇ, ਸਿਰਫ ਉਹਨਾਂ ਟੋਟਕਿਆਂ ਦੀ ਗੱਲ ਕਰਾਂਗੇ ਜੋ ਅਸੀਂ ਖੁਦ ਅਜਮਾਏ ਹੋਏ ਆ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਅਸੀਂ ਖੁਦ ਠੀਕ ਕੀਤਾ ਹੋਇਆ ਹੈ ਡਾਕਟਰਾਂ ਤੋਂ ਬਿਨਾਂ। ਸੋ ਸਭ ਤੋਂ ਪਹਿਲਾਂ ਆਪਾਂ ਮੰਮੀ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ। ਅੱਛਾ ਮੰਮੀ, ਤੁਸੀਂ ਦੱਸੋ ਜੋ ਵੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਰਸੋਈ ਦੀ ਭੂਮਿਕਾ ਬੰਨ੍ਹ ਕੇ ਦੱਸੋ।
ਹਾਂਜੀ, ਪਹਿਲਾਂ ਵੀਰਪਾਲ ਜ਼ਮਾਨੇ 'ਚ ਰਸੋਈ ਨੂੰ ਕਿਚਨ ਨੂੰ ਚੁਲਾਨੀ ਕਹਿੰਦੇ ਸੀ।
ਚਲਾਨੀ।
ਹਾਂ, ਉਹ ਮੂਹਰੇ ਚੁੱਲ੍ਹਾ ਚੌਂਕਾ ਹੁੰਦਾ, ਮਗਰ ਚੁਲਾਨੀ ਹੁੰਦੀ, ਚੁਲਾਨੀਆਂ 'ਚ ਮੋਰੀਆਂ ਹੁੰਦੀਆਂ ਹਵਾ ਪੈਣ ਨੂੰ, ਤੇ ਉੱਥੇ ਹਰ ਇੱਕ ਚੀਜ਼ ਉੱਥੋਂ ਹੀ ਵਰਤੀ ਜਾਂਦੀ ਸੀ।
ਠੀਕ ਹੈ, ਠੀਕ ਹੈ।
ਫਿਰ ਥੋੜ੍ਹਾ ਸਮਾਂ ਬਦਲ ਗਿਆ, ਫਿਰ ਉਹਨੂੰ ਰਸੋਈ ਕਹਿਣ ਲੱਗ ਗਏ।
ਠੀਕ ਹੈ।
ਹੁਣ ਹੋਰ ਸਮਾਂ ਬਦਲਿਆ, ਹੁਣ ਆਪਾਂ ਕਿਚਨ ਕਹਿਣ ਲੱਗ ਗਏ, ਕਿਉਂਕਿ ਲੋਕਾਂ ਕੋਠੀਆਂ ਪਾ ਲਈਆਂ, ਕੋਠੀਆਂ ਦੇ ਵਿੱਚ ਰਸੋਈ ਕੋਈ ਨਹੀਂ ਕਹਿੰਦਾ, ਸਾਰੇ ਹੁਣ ਕਿਚਨ ਕਹਿੰਦੇ ਆ, ਕਿਚਨ ਕਹਿੰਦੇ ਆ।
ਕਿਚਨ ਕਹਿਣ ਲੱਗ ਗਏ। ਕਿਚਨ ਕਹਿਣ ਲੱਗ ਗਏ।
ਉਹ ਜਿਹੜੀਆਂ ਕਿਚਨ 'ਚ ਚੀਜ਼ਾਂ ਪਈਆਂ ਉਹ ਆਪਾਂ ਕਦੇ ਨਹੀਂ ਵਰਤੀਆਂ, ਪਰ ਉਹ ਆਪਣੇ ਜਿਹੜਾ ਦੇਸੀ ਇਲਾਜ ਹੈ ਉਹ ਕਿਚਨ 'ਚੋਂ ਹੀ ਮਿਲ ਜਾਂਦਾ ਹੈ।
ਹਾਂਜੀ।
ਪਰ ਆਪਾਂ ਹੁਣ ਬੇਹਿੰਮਤੇ,
ਕੀ ਕਾਰਨ ਸਮਝਦੇ ਆ ਤੁਸੀਂ ਵੀ ਬੇਹਿੰਮਤੀ ਹੈ, ਆਪਾਂ ਭੱਜ ਕੇ ਡਾਕਟਰਾਂ ਕੋਲ ਜਾਣਾ ਤਾਂ ਪਸੰਦ ਕਰਦੇ ਆ, ਤੇ 10-20 ਦਿਨ ਉਹ ਚੀਜ਼ ਖਾ ਨਹੀਂ ਸਕਦੇ ਅਸੀਂ,
ਆਪਾਂ ਹੁਣ ਹਾਂ ਪਸੰਦ ਕਰਦੇ ਹਾਂ, ਆਪਾਂ ਤੇਲ ਮਚਾਉਂਦੇ ਹਾਂ, ਖਾ ਨਹੀਂ ਸਕਦੇ। ਆਪਾਂ ਕਹਿੰਦੇ ਲੈ ਇਹਦੇ ਨਾਲ ਕੀ ਆਰਾਮ ਆਉਣਾ, ਇਹਦੇ ਨਾਲ ਨਹੀਂ ਆਰਾਮ ਆਉਂਦਾ, ਕੋਈ ਹੋਰ ਰੋਗ ਨਾ ਬਣ ਜੇ।
ਕੀ ਆਰਾਮ ਆਉਣਾ। ਫਿਰ ਅੱਜ ਆਪਾਂ ਉਹੀ ਚੀਜ਼ਾਂ ਦਰਸ਼ਕਾਂ ਨੂੰ ਦੱਸਣੀਆਂ ਜਿਹੜੀਆਂ ਆਮ ਹੀ ਲੇਡੀਜ਼ ਨੂੰ ਪ੍ਰੋਬਲਮ ਹੁੰਦੀਆਂ ਵਾ ਤੇ ਉਹ ਆਪਣੀ ਕਿਚਨ 'ਚ ਹੀ ਠੀਕ ਹੋ ਜਾਂਦੀਆਂ ਏ।
ਹਾਂ, ਦੱਸਣੀਆਂ ਆਪ। ਹਾਂਜੀ, ਹਾਂ ਹਾਂ
ਤੇ ਤੁਸੀਂ ਸਭ ਤੋਂ ਪਹਿਲਾਂ ਫਿਰ ਕਿਹੜੀ ਚੀਜ਼ ਤੋਂ ਸ਼ੁਰੂ ਕਰੋਗੇ ਜਿਹੜੀ ਆਪਾਂ ਸਾਰਿਆਂ ਨੇ ਅਜ਼ਮਾਈ ਹੋਈ ਹੈ?
ਹਾਂ, ਉਹ ਆਪਾਂ ਔਲੇ ਤੋਂ ਕਰਾਂਗੇ।
ਔਲੇ ਤੋਂ।
ਹਾਂ, ਜੇ ਕਿਸੇ ਨੂੰ ਤੇਜ਼ਾਬ ਆਉਂਦਾ, ਤੁਸੀਂ ਰਾਤ ਨੂੰ ਔਲੇ ਭਿਉਂਦੇ ਹੋ, 3-4 ਔਲੇ, ਸੁੱਕਾ ਔਲਾ, ਉਹਨੂੰ ਧੋ ਲਓ ਪਹਿਲਾਂ, ਧੋ ਕੇ ਫਿਰ ਉਹਨੂੰ ਭਿਉਂਦੇ ਹੋ।
ਸੁੱਕਾ ਔਲਾ। ਹਾਂਜੀ।
ਸੁਬਾਹ ਉੱਠ ਕੇ ਚਾਹ ਪੀਣ ਤੋਂ ਪਹਿਲਾਂ ਔਲਾ ਤੁਸੀਂ ਪੀਓ। ਜੇ ਸੋਥੋਂ ਨਹੀਂ ਉਵੇਂ ਪੀਆ ਜਾਂਦਾ, ਕਿਉਂਕਿ ਥੋੜ੍ਹਾ ਜਿਹਾ ਕੌੜਾ ਹੁੰਦਾ, ਕੜੱਤਣ ਹੁੰਦਾ, ਉਹਦੇ ਵਿੱਚ ਤੁਸੀਂ ਰਾਤ ਨੂੰ ਮਿੱਠਾ ਵੀ ਪਾ ਸਕਦੇ ਹੋ, ਗੁੜ ਪਾ ਸਕਦੇ ਹੋ, ਵੀ ਸ਼ੱਕਰ ਪਾ ਸਕਦੇ ਹੋ, ਤੇ ਧਾਗਾ ਮਿਸਰੀ ਵੀ ਪਾ ਸਕਦੇ ਹੋ, ਜਿਹਨੂੰ ਨਹੀਂ ਚੰਗਾ ਲੱਗਦਾ, ਪਰ ਉਹਦੇ ਨਾਲ ਤੁਹਾਡਾ ਕਦੇ ਤੇਜ਼ਾਬ ਨਹੀਂ ਬਣੂ।
ਹਾਂਜੀ ਹਾਂਜੀ। ਸ਼ੱਕਰ ਪਾ ਸਕਦੇ। ਜੀ। ਠੀਕ ਹੈ।
ਜੇ ਕਿਸੇ ਨੂੰ ਰੇਸ਼ਾ ਬਣਦਾ, ਉਹ 10-15 ਦਿਨ ਪੀ ਕੇ ਛੱਡ ਦੇ ਵਿੱਚੋਂ, ਉਹਨੂੰ ਦੁਬਾਰਾ ਫੇਰ ਸ਼ੁਰੂ ਕਰ ਲਏ ਤੇ ਤੁਸੀਂ ਕਦੇ ਵੀ ਤੁਹਾਡੇ ਤੇਜ਼ਾਬ ਨਹੀਂ ਬਣੂਗਾ।
ਠੀਕ ਹੈ, ਤੇਜ਼ਾਬ ਨਹੀਂ ਬਣੂਗਾ, ਕਿਉਂਕਿ ਦਰਸ਼ਕੋ ਵਿਟਾਮਿਨ ਸੀ ਹੁੰਦਾ ਔਲੇ ਦੇ ਵਿੱਚ ਤੇ ਇਹ ਆਪਣੀ ਇਮਿਊਨਿਟੀ ਨੂੰ ਬਹੁਤ ਜ਼ਿਆਦਾ ਸਟਰੋਂਗ ਕਰ ਦਿੰਦਾ ਏ, ਮਿਹਦੇ ਦੀ ਸਾਰੀ ਗਰਮੀ ਨੂੰ ਖਤਮ ਕਰ ਦਿੰਦਾ ਏ, ਕਿਉਂਕਿ ਠੰਡਾ ਹੁੰਦਾ ਏ।
ਹਾਂਜੀ ਹਾਂਜੀ, ਠੰਡਾ ਹੁੰਦਾ।
ਸੋ ਇਹਦਾ ਨਤੀਜਾ ਅਸੀਂ ਖੁਦ ਆਪ ਅਜ਼ਮਾਇਆ ਹੋਇਆ ਏ, ਕਿਉਂਕਿ ਜਿੱਥੇ ਕਦੇ 4-5 ਦਿਨਾਂ ਬਾਅਦ ਤੇਜ਼ਾਬ ਦਾ ਕੈਪਸੂਲ ਲਈਦਾ ਸੀ, ਹੁਣ ਉੱਥੇ 15-20 ਦਿਨ ਲੰਘ ਜਾਂਦੇ ਆ।
ਲੰਘ ਜਾਂਦੇ ਆ।
ਤੇ ਇਹਨੂੰ ਤੁਸੀਂ ਜ਼ਰੂਰ ਅਜ਼ਮਾਇਓ। ਤੇ ਦੂਜਾ ਨੁਸਖਾ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ।
ਉਹ ਹੈਗਾ ਵੀ ਜਿਵੇਂ ਮਿਸਰੀ, ਧਾਗਾ ਮਿਸ਼ਰੀ, ਸੌਂਫ, ਭੁੰਨਿਆ ਹੋਇਆ ਜੀਰਾ, ਇਹਨੂੰ ਤੁਸੀਂ ਤਿੰਨਾਂ ਨੂੰ ਰੋਸਟ ਕਰਕੇ ਦੋ ਚੀਜ਼ਾਂ ਨੂੰ, ਜਿਵੇਂ ਸੌਂਫ, ਭੁੰਨਿਆ ਜੀਰਾ, ਇਹਨੂੰ ਥੋੜ੍ਹਾ ਰੋਸਟ ਕਰ ਲਓ, ਫਿਰ ਇਹਨੂੰ ਤੁਸੀਂ ਇਹਦਾ ਉਹ ਬਣਾ ਲਓ ਪਾਊਡਰ, ਪਾਊਡਰ ਵਿੱਚ ਮਿਸਰੀ ਪਾ ਲਓ, ਹਾਂ ਧਾਗਾ ਮਿਸ਼ਰੀ।
ਮਿਸ਼ਰੀ, ਹਾਂਜੀ, ਹਾਂਜੀ, ਪੇਸਟ ਪਾਊਡਰ ਬਣਾ ਲਓ, ਧਾਗਾ ਮਿਸ਼ਰੀ, ਹਾਂਜੀ,
ਫਿਰ ਇਹਨੂੰ ਤੁਸੀਂ ਇੱਕ ਚਮਚ ਦਹੀਂ 'ਚ ਪਾ ਸਕਦੇ ਹੋ, ਦਹੀਂ 'ਚ ਵੀ ਪਾ ਸਕਦੇ ਹੋ।
ਦਹੀਂ ਚ ਪਾ ਸਕਦੇ ਹਾਂ, ਹਾਂਜੀ,
ਜੇ ਤੁਸੀਂ ਦਹੀਂ 'ਚ ਨਹੀਂ ਖਾ ਸਕਦੇ ਤਾਂ ਤੁਸੀਂ ਸ਼ਾਮ ਨੂੰ ਜਾਂ ਸਵੇਰੇ ਇੱਕ ਚਮਚਾ ਕੋ ਗੁਨਗੁਨੇ ਪਾਣੀ ਨਾਲ ਲੈ ਸਕਦੇ ਹੋ।
ਲੈ ਸਕਦੇ ਹਾਂ।
ਉਹਦੇ ਨਾਲ ਤੁਹਾਨੂੰ ਬਹੁਤ ਪੇਟ ਦੀ ਰਾਹਤ ਮਿਲੂ। ਹਾਂ,
ਹਾਂਜੀ, ਇਹ ਪੇਟ ਨੂੰ ਬਹੁਤ ਭੁੰਨਿਆ ਹੋਇਆ ਜੀਰਾ ਪੇਟ ਨੂੰ ਬਹੁਤ ਜਲਦੀ ਠੀਕ ਕਰਦਾ ਹੈ।
ਬਹੁਤ ਜਲਦੀ ਠੀਕ ਕਰਦਾ।
ਹਾਂਜੀ।
ਹਾਂ,
ਤੇ ਇਸ ਤੋਂ ਬਾਅਦ ਸੀਗਾ ਦਰਸ਼ਕੋ ਅਲਸੀ। ਅਲਸੀ ਦਾ ਨੁਸਖਾ ਇਹ ਆ ਜੀ, ਉਹ ਮੈਂ ਖੁਦ ਅਜਮਾਇਆ ਹੋਇਆ, ਕਿਉਂਕਿ ਤੇਗਵੀਰ ਦੇ ਜਨਮ ਤੋਂ ਬਾਅਦ ਮੇਰੇ ਮਤਲਬ ਛਾਈਆਂ ਬਹੁਤ ਪੈ ਗਈਆਂ ਸੀਗੀਆਂ। ਸੋ ਉਹ ਡਾਕਟਰਾਂ ਤੋਂ ਨਹੀਂ ਠੀਕ ਹੋਈਆਂ, ਕਿਉਂਕਿ ਉਹ ਆਪਾਂ ਨੂੰ ਆਇਰਨ ਕੈਲਸ਼ੀਅਮ ਤਾਂ ਦੇ ਦਿੰਦੇ ਆ, ਪਰ ਕੁਝ ਚੀਜ਼ਾਂ ਹੁੰਦੀਆਂ ਵੀ ਕੁਝ ਹੋਰ ਵੀ ਚੀਜ਼ਾਂ ਦੀ ਸਾਡੀ ਸਰੀਰ ਨੂੰ ਲੋੜ ਹੁੰਦੀ ਹੈ। ਸੋ ਤੁਸੀਂ ਅਲਸੀ ਲੈ ਲੈਣੀ ਆ, ਅਲਸੀ ਨੂੰ ਥੋੜਾ ਜਿਹਾ ਭੁੰਨ ਕੇ ਤੇ ਉਹਦਾ ਪਾਊਡਰ ਬਣਾ ਲੈਣਾ, ਤੇ ਕਿਉਂਕਿ ਇਹਦੇ ਚ ਓਮੇਗਾ 3 ਹੁੰਦਾ ਏ ਤੇ ਆਪਣੀ ਡਾਈਟ ਦੇ ਵਿੱਚ ਬਹੁਤ ਘੱਟ ਆਪਾਂ ਨੂੰ ਓਮੇਗਾ 3 ਮਿਲਦਾ ਏ, ਜੋ ਕਿ ਸਾਨੂੰ ਅਲਸੀ ਤੋਂ ਮਿਲਦਾ ਏ। ਤੇ ਅਲਸੀ ਨੂੰ ਰੋਸਟ ਕਰਕੇ ਪਾਊਡਰ ਬਣਾ ਕੇ ਤੁਸੀਂ ਸਵੇਰ ਜਾਂ ਜਦੋਂ ਵੀ ਤੁਸੀਂ ਦੁੱਧ ਪੀਂਦੇ ਆ, ਉਹਦੇ ਨਾਲ ਇੱਕ ਚਮਚ ਤੁਸੀਂ ਲੈ ਲਓ ਜਾਂ ਤੁਸੀਂ ਦਹੀਂ ਚ ਪਾ ਲਓ, ਤਾਂ ਉਹਦੇ ਨਾਲ ਤੁਹਾਡੀ ਵਾਲ ਵੀ ਕਾਲੇ ਰਹਿਣਗੇ, ਸਕਿਨ ਵੀ ਸ਼ਾਈਨ ਕਰੂਗੀ ਤੇ ਮਤਲਬ ਤੁਹਾਡੀਆਂ ਛਾਈਆਂ ਬਿਲਕੁਲ ਨਹੀਂ ਰਹਿਣਗੀਆਂ। ਇਹਦੇ ਨਾਲ ਨਾਲ ਜਿੰਨਾ ਭੈਣਾਂ ਦੇ ਛਾਈਆਂ ਏ, ਮੈਂ ਜੋ ਚੀਜ਼ਾਂ ਮੈਂ ਅਜਮਾਈਆਂ, ਇੱਕ ਤਾਂ ਮੈਂ ਅਲਸੀ ਅਜਮਾਈ ਸੀ ਜੀ ਅੰਦਰੋਂ, ਜੋ ਮੇਰੇ ਸਰੀਰ ਨੂੰ ਓਮੇਗਾ 3 ਮਿਲਿਆ। ਇਸ ਤੋਂ ਬਿਨਾਂ ਚੌਲਾਂ ਦਾ ਆਟਾ ਲੈ ਕੇ ਤੇ ਉਹਨੂੰ ਤੁਸੀਂ ਉਹ 'ਚ ਦੁੱਧ ਪਾ ਕੇ ਤੇ ਉਹਦਾ ਪੇਸਟ ਬਣਾ ਕੇ ਆਪਦੇ ਤੁਸੀਂ ਫੇਸ ਤੇ ਲਾਇਆ ਕਰੋ, ਜਾਂ ਥੋੜੀ ਜਿਹੀ ਹਲਦੀ ਪਾ ਲਓ, ਉਹ ਲਗਾਤਾਰ ਲਾਉਂਗੇ ਤੇ ਜਿਹੜਾ ਸਕਿਨ ਨੂੰ ਇਹ ਬਹੁਤ ਜ਼ਿਆਦਾ ਚਿੱਟਾ ਕਰ ਦਿੰਦਾ ਏ ਚੌਲਾਂ ਦਾ ਆਟਾ। ਇਹ ਬਹੁਤ ਵਧੀਆ ਨੁਸਖਾ ਜੋ ਅਸੀਂ ਖੁਦ ਅਜ਼ਮਾਇਆ ਜੀ। ਮੈਨੂੰ ਆਸ ਨਹੀਂ ਸੀ ਕਿ ਮੇਰੀਆਂ ਛਾਈਆਂ ਠੀਕ ਹੋ ਜਾਣਗੀਆਂ, ਪਰ ਇਹਨੇ ਬਹੁਤ ਚੰਗਾ ਮੈਨੂੰ ਨਤੀਜਾ ਦਿੱਤਾ।
ਅਗਲਾ ਨੁਸਖਾ ਦੱਸੋ ਮੰਮੀ।
ਜੇ ਕਿਸੇ ਦੇ ਦੰਦ ਜੜ ਦੁਖਦੇ ਆ, ਤੇ ਆਪਾਂ ਪਤਾ ਹਰ ਸਮੇਂ ਬੁਰਸ਼ ਹੀ ਕਰਦੇ ਰਹਿੰਦੇ ਹਾਂ।
ਹਾਂਜੀ, ਬੁਰਸ਼ੀ ਕਰਦੇ ਰਹਿੰਦੇ।
ਬੁਰਸ਼ ਨਾਲ ਨਾਲੇ ਤਾਂ ਦੰਦ ਹਿਲਦੇ ਆ, ਨਾਲੇ ਉਹ ਉਨੀ ਤਾਕਤ ਨਹੀਂ ਦਿੰਦੇ।
ਹਾਂਜੀ, ਹੂੰ,
ਜਦੋਂ ਹੁਣ ਆਪਾਂ ਨਿੰਮ ਦੀ ਦਾਤਣ ਸਵੇਰੇ ਉੱਠ ਕੇ, ਹਰ ਇੱਕ ਦੇ ਘਰੇ ਨਿੰਮ ਦੂਰ ਦਰੇਡੇ ਵੀ ਹੁੰਦਾ, ਤੁਸੀਂ ਨਿੰਮ ਦੀ ਦਾਤਣ ਕਰੋ, ਨਾਲੇ ਤਾਂ ਉਹਦੇ ਚਬਾਉਣ ਨਾਲ ਆਪਣੇ ਦੰਦ ਸਖਤ ਹੁੰਦੇ ਆ, ਕਿਉਂਕਿ ਹਾਂ ਐਕਸਰਸਾਈਜ਼ ਹੁੰਦੀ ਹੈ ਦੰਦਾਂ ਦੀ।
ਹੁੰਦੀ ਹੈ। ਹਾਂਜੀ, ਸਖਤ ਹੁੰਦੇ ਆ, ਐਕਸਰਸਾਈਜ਼ ਹੁੰਦੀ ਆ ਦੰਦਾਂ ਦੀ।
ਉਹਨਾਂ ਨੂੰ ਹੁਣ ਆਪਾਂ ਇਕੱਲੀ ਰੋਟੀ ਖਾਣਾ ਖਾ ਕੇ ਆਪਾਂ ਬੁਰਸ਼ ਚੱਕ ਲੈਂਦੇ ਹਾਂ, ਜਿਉਂ ਤੜਕੇ ਉਹਨੂੰ ਕੂਚੀ ਜਾਂਦੇ ਹਾਂ ਵੀ ਦੰਦ ਸੋਹਣੇ ਰਹਿਣ।
ਚਾ ਕੂਚੀ ਜਾਂਦੇ ਆ ਦੰਦਾਂ ਨੂੰ, ਬਿਲਕੁਲ ਬੰਦ। ਹਾਂ,
ਹਾਂ, ਤੇ ਦੂਜੀ ਗੱਲ ਇਹ ਹੈ ਵੀ ਜੇ ਕਿਸੇ ਦੇ ਦੰਦਾਂ 'ਚ ਚੀਸਾਂ ਪੈਂਦੀਆਂ, ਤੁਸੀਂ ਇੱਕ ਤਾਂ ਆਹ ਫਰਕੜੀ ਉਹਨੂੰ ਤਵੇ ਤੇ ਖਿੱਲ ਕਰ ਲਓ, ਇੱਕ ਲੌਂਗ, ਇਹਨਾਂ ਨੂੰ ਅੱਡ ਖਿੱਲ ਕਰ ਲਓ।
ਹੂੰ ਹੂੰ, ਹਾਂਜੀ,
ਜਦੋਂ ਭੁੱਜ ਗਏ ਉਹਨਾਂ ਦਾ ਤੁਸੀਂ ਪਾਊਡਰ ਬਣਾ ਲਓ।
ਹੂੰ,
ਉਹਨਾਂ ਨੂੰ ਤੁਸੀਂ ਸਵੇਰੇ ਸ਼ਾਮ ਉਹਦੇ ਦੰਦਾਂ ਤੇ ਮਲੋ।
ਠੀਕ ਹੈ।
ਹਾਂ, ਉਸ ਤੋਂ ਬਾਅਦ ਤੁਸੀਂ ਥੋੜ੍ਹਾ ਚਿਰ ਰੱਖੋ, 5-10 ਮਿੰਟ, ਫਿਰ ਤੁਸੀਂ ਉਹਦੀ ਕੁਰਲੀ
ਹੂੰ, ਕਹਿੰਦੇ ਜੇ ਤੁਹਾਡੀ ਜਾੜ ਦੁਖਦੀ, ਉਹਦੀ ਥੋੜੀ ਜਿਹੀ ਚੁਟਕੀ ਵਿੱਚ ਭਰ ਲਓ ਤੇ ਮੂੰਹ ਬੰਦ ਕਰ ਲਓ, ਨੁਕਸਾਨ ਨਹੀਂ ਕਰਦੇ।
ਵਿੱਚ ਵੀ ਪਾ ਸਕਦੇ ਹੋ, ਕਿਉਂਕਿ ਇਹ ਨੁਕਸਾਨ ਨਹੀਂ ਕਰਦੇ। ਹਾਂ, ਤੇ ਇਹਦੇ ਨਾਲ ਤੁਹਾਡੇ ਦੰਦਾਂ ਨੂੰ ਬਹੁਤ ਰਾਹਤ ਮਿਲੂਗੀ, ਦੰਦ ਦੁਖਣੋਂ ਹਟਣਗੇ। ਤੇ ਇਹ ਨੁਸਖੇ ਆਪਾਂ ਹੁਣ ਵਰਤ ਨਹੀਂ ਰਹੇ, ਇਹਨਾਂ ਦੇ ਫਾਇਦੇ ਬਹੁਤ ਹੈ, ਕਿਉਂਕਿ ਦੇਸੀ ਚੀਜ਼ਾਂ ਆਪਾਂ ਨੂੰ ਨੁਕਸਾਨ ਵੀ ਨਹੀਂ ਕਰਦੀਆਂ।
ਹੂੰ, ਹਾਂਜੀ, ਨਹੀਂ ਕਰਦੀਆਂ ਬਿਲਕੁਲ।
ਹਾਂ, ਜਿਹੜੀ ਆਪਾਂ ਅੰਗਰੇਜ਼ੀ ਦਵਾਈ ਕਰਦੇ ਹਾਂ, ਉਹ ਆਪਾਂ ਇੱਕ ਲੈਨੇ, ਇੱਕ ਰੋਗ ਠੀਕ ਹੋ ਜਾਂਦਾ, ਦੂਜਾ ਨਾਲ ਦੀ ਨਾਲ ਹੋਰ ਖੜਾ ਹੋ ਜਾਂਦਾ।
ਹਾਂ, ਉਹ ਦਵਾਈਆਂ ਕੇਰਾਂ ਤਾਂ ਲਈ ਜਾਂਦੇ, ਉਹਦੇ ਨਾਲ 10 ਰੋਗ ਖੜੇ ਹੋ ਜਾਂਦੇ ਆ ਸਾਨੂੰ।
ਹਾਂ, 10 ਰੋਗ ਹੈ। ਬਾਕੀ ਲੌਂਗਾਂ ਦਾ ਤੇਲ
ਹਾਂ, ਉਹ ਲੰਮੇ ਸਮੇਂ ਬਾਅਦ ਪਤਾ ਲੱਗਦਾ ਵੀ ਆਪਾਂ ਫਲਾਨੀ ਦਵਾਈ ਖਾਧੀ ਸੀ ਤੇ ਹੁਣ ਫਲਾਨਾ ਰੋਗ।
ਖਾਧੀ ਸੀ, ਉਹਨੇ ਇਫੈਕਟ ਪੈ ਗਿਆ। ਹਾਂ
ਹਾਂਜੀ, ਸੋ ਕੋਸ਼ਿਸ਼ ਇਹੀ ਕੀਤੀ ਜਾਵੇ ਵੀ ਉਹਦੇ ਘਰ ਦੇ ਵਿੱਚ ਆਪਾਂ ਇਹਨੂੰ ਲੌਂਗਾਂ ਦਾ ਤੇਲ।
ਹਾਂ, ਇਹ ਲੌਂਗਾਂ ਦਾ ਤੇਲ ਵੀ ਬਹੁਤ ਚੰਗਾ। ਹਾਂ, ਜੇ ਕਿਤੇ ਆਪਣੇ ਲਿਆ ਕੇ ਰੱਖੋ ਘਰੇ, ਰਾਤ ਬਰਾਤੇ ਆਪਣੀ ਜਾੜ ਦੁਖਣ ਲੱਗੀ, ਉਹਦੇ 'ਚ ਲੌਂਗਾਂ ਦਾ ਤੇਲ ਭਰ ਲਓ, ਥੋੜੇ ਸਮੇਂ ਲਈ ਤੁਹਾਡੀ ਜਾੜ ਨੂੰ ਜ਼ਰੂਰ ਆਰਾਮ ਆਊਗਾ।
ਹੂੰ, ਹਾਂਜੀ, ਠੀਕ ਹੈ। ਹੂੰ, ਠੀਕ ਹੈ।
ਜੇ ਤੁਸੀਂ ਉਹ ਨਹੀਂ ਕਰ ਸਕਦੇ, ਲੌਂਗਾਂ ਦਾ ਤੇਲ ਨਹੀਂ, ਤਾਂ ਤੁਸੀਂ ਲੌਂਗ ਲੈ ਕੇ ਜਿਹੜੀ ਜਾੜ ਦੁਖਦੀ ਹੈ ਉਹਦੇ ਉੱਤੇ ਧਰ ਕੇ ਉਹਨੂੰ ਮੂੰਹ ਬੰਦ ਰੱਖੋ, ਉਹਦੇ ਵਿੱਚ ਉਹਦਾ ਰਸਾ ਪਈ ਜਾਊ, ਤੁਹਾਡੀ ਜਾੜ ਬਿਲਕੁਲ ਠੀਕ ਹੋਊ।
ਹੂੰ,
ਇਹ ਆਪਣੇ ਸੰਦੀਪ ਨੇ ਆਪ ਅਜਮਾਇਆ।
ਠੀਕ। ਹਾਂ, ਠੀਕ ਹੈ ਜੀ।
ਹੂੰ,
ਤੇ ਇਹ ਨੁਸਖੇ ਤੋਂ ਅੱਗੇ ਅਗਲਾ ਜਿਹੜਾ ਨੁਸਖਾ ਜੀ, ਉਹ ਸੱਚੀ ਇੰਨਾ ਕੁ ਕਾਰਗਰ ਹੈ ਤੇ ਅਸੀਂ ਪਤਾ ਨਹੀਂ ਕਿੰਨਿਆਂ ਕੁ ਨੂੰ ਦੱਸਿਆ। ਉਹ ਹੈਗਾ ਜੀ ਸਾਬੂਦਾਨਾ, ਕਿਉਂਕਿ ਸਿਰ ਮੰਮੀ ਸਾਰਿਆਂ ਦਾ ਬਹੁਤ ਦਰਦ ਕਰਦਾ ਏ, ਬਹੁਤ ਮਤਲਬ ਔਰਤਾਂ ਵਿਚਾਰੀਆਂ ਕੰਮ ਧੰਦੇ ਕਰਦੀਆਂ, ਸਟ੍ਰੈਸ 'ਚ ਰਹਿੰਦੀਆਂ ਹਨਾ, ਤੇ ਉਹ ਬਹੁਤ ਸਾਰਿਆਂ ਦੇ ਮੂੰਹੋਂ ਸੁਣੀਦਾ ਕਿ ਸਿਰ ਦਰਦ ਬਹੁਤ ਕਰਦਾ ਏ।
ਹਾਂਜੀ, ਹਾਂ ਹਾਂ,
ਤੇ ਸਿਰ ਦਰਦ ਤੋਂ ਤੁਸੀਂ ਸਾਬੂਦਾਨੇ ਬਾਰੇ ਚੰਗੀ ਤਰ੍ਹਾਂ ਵਿਸਥਾਰ ਨਾਲ ਦੱਸੋ ਕਿਉਂਕਿ ਆਪਾਂ ਤਾਂ ਬਹੁਤ ਵਾਰ ਅਜਮਾ ਚੁੱਕੇ ਆ ਇਹਨੂੰ।
ਹਾਂਜੀ, ਹਾਂ ਹਾਂ। ਜਦੋਂ ਵੀਰਪਾਲ ਦਾ ਵਿਆਹ ਹੋਇਆ, ਵੀਰਪਾਲ ਆਈ ਆਈ ਮੈਨੂੰ ਕਹਿੰਦੀ, ਮੰਮੀ ਮੇਰਾ ਤਾਂ ਸਿਰ ਬਹੁਤ ਦਰਦ ਕਰਦਾ। ਮੈਂ ਕਿਹਾ ਜੇ ਭਾਈ ਖਾ ਲੇਂਗੀ ਤਾਂ ਨੁਕਸਾ ਦੱਸ ਦਿੰਨੇ ਆ, ਜੇ ਨਹੀਂ ਖਾਣਾ ਤਾਂ ਫਿਰ। ਇਹ ਕਹਿੰਦੀ ਨਹੀਂ ਮੰਮੀ ਮੈਂ ਖਾ ਲੂੰਗੀ।
ਹੂੰ,
ਚੱਲ ਮੈਂ ਆਖਿਆ ਸਾਬੂਦਾਨਾ ਲਿਆਓ ਇਹਨੂੰ।
ਸਾਬੂਦਾਨਾ ਇਹਨੇ ਮੰਗਵਾ ਲਿਆ, ਮੰਗਵਾ ਕੇ ਉਹਨੂੰ ਦੁੱਧ ਧਰ ਕੇ ਉਹਨੂੰ ਪਹਿਲਾਂ ਭਿਉਂਦੇ ਸਾਬੂਦਾਨੇ ਨੂੰ।
ਹਾਂਜੀ।
ਜੇ ਤੁਸੀਂ ਸੁਬਾਹ ਖਾਣਾ ਤਾਂ ਤੁਸੀਂ ਰਾਤ ਨੂੰ ਥੋੜ੍ਹਾ ਜਿਹਾ 2 ਚਮਚੇ 3 ਚਮਚੇ ਜਿੰਨਾ ਵੀ ਤੁਸੀਂ ਖਾ ਸਕਦੇ ਹੋ ਉਹਨੂੰ ਭਿਉਂ ਦਿਓ।
ਹੂੰ ਹੂੰ
ਸੁਬਾਹ ਉੱਠ ਕੇ ਉਹਨੂੰ ਇੱਕ ਗਲਾਸ ਦੁੱਧ ਦਾ ਪਾ ਕੇ, ਸਵਾ ਗਲਾਸ ਪਾ ਕੇ, ਜਿੰਨਾ ਵੀ ਤੁਹਾਡੀ ਕਪੈਸਿਟੀ ਹੈ ਉਹਦੇ ਤੁਸੀਂ ਉਹਨੂੰ ਰਿੰਨ ਲਓ।
ਹਾਂਜੀ।
ਇੱਕ ਤਾਂ ਉਹ ਛੇਤੀ ਬਣ ਜਾਂਦਾ, ਇੱਕ ਉਹਦੀ ਗਰਮਾਇਸ਼ ਨਿਕਲ ਜਾਂਦੀ ਹੈ।
ਹੂੰ ਹਾਂਜੀ।
ਤੁਸੀਂ ਉਹ 15 ਮਹੀਨਾ ਉਹਦਾ ਹੀ ਕੋਈ ਨੁਕਸਾਨ ਨਹੀਂ ਹੈਗਾ, ਤੁਸੀਂ ਖੀਰ ਵਾਂਗੂ ਬਣ ਜਾਂਦਾ ਉਹ।
ਹੂੰ। ਉਹ ਖੀਰ ਵਾਂਗੂ ਬਣ ਜਾਂਦਾ।
ਤੁਸੀਂ ਰੋਜ਼ ਖਾਓ, ਉਹਦੇ ਨਾਲ ਤੁਹਾਡਾ ਸਿਰ ਕਦੇ ਵਾਸਤੇ ਵੀ ਨਹੀਂ ਦੁਖਣਾ।
ਹੂੰ।
ਪੁੜਪੜੀ ਵੱਜਦੀ ਹੈ ਉਹਨੂੰ ਵੀ ਰਾਹਤ ਮਿਲੂਗੀ।
ਹਾਂ।
ਤੂੰ ਦੱਸ ਵੀ ਤੇਰਾ ਸਿਰ ਹਟਿਆ ਸੀ ਨਾ?
ਮੇਰਾ ਸਿਰ ਦਰਸ਼ਕੋ ਸੱਚੀ ਹਟਿਆ ਸੀ, ਕਿਉਂਕਿ ਨਾ ਸਾਡੇ ਉੱਥੇ ਪਿੰਡ ਨੇੜੇ ਡਾਕਟਰ ਸੀ ਤੇ ਅਸੀਂ ਭੱਜੇ ਜਾਣਾ। ਉਹ ਸੰਦੀਪ ਨੇ ਹਜੇ ਤੱਕ ਮੈਨੂੰ ਚੀੜ ਪਾਈ ਹੁੰਦੀ, ਕਹਿੰਦੇ ਮੰਮੀ ਨੇੜੇ ਡਾਕਟਰ ਸੀ, ਭੱਜ ਕੇ ਪੀਲੀਆਂ ਗੋਲੀਆਂ ਚੱਕ ਲਿਆਉਂਦੀ ਸੀ ਨਿਮੋਸਲਾਈਡ।
ਗੋਲੀਆਂ ਚੱਕ ਲਿਆਉਂਦੀਆਂ। ਹਾਂ,
ਤੇ ਸੱਚ ਜਾਣਿਓ ਮੈਂ ਉਹ ਮਹੀਨਾ ਕੁ ਪੀਤਾ ਹੋਊਗਾ ਤੇ ਆਪਣਾ ਸਿਰ ਬਿਲਕੁਲ ਨਹੀਂ ਬਾਅਦ ਚ ਦੁਖਿਆ।
ਮਹੀਨਾ ਪੀਤਾ ਤੇ ਆਰਾਮ ਆ ਗਿਆ,
ਜਿਹੜਾ ਕਮਜ਼ੋਰੀ ਨਾਲ ਦੁਖਦਾ ਉਹ ਸਿਰ ਤਾਂ ਬਿਲਕੁਲ ਨਹੀਂ ਦੁਖੂਗਾ।
ਬਿਲਕੁਲ ਨਹੀਂ ਦੁਖੂਗਾ।
ਹਾਂ, ਜੇ ਕਿਸੇ ਦਾ ਬਲੱਡ ਵੱਧਦਾ ਜਾਂ ਘਟਦਾ ਉਹ ਵੱਖਰੀ ਚੀਜ਼ ਆ, ਪਰ ਜੇ ਕਿਸੇ ਦਾ ਕਈ ਵਾਰ ਉਹੀ ਕਮਜ਼ੋਰੀ ਨਾਲ ਹੀ ਸਿਰ ਦੁਖਣ ਲੱਗ ਜਾਂਦਾ, ਇਕੱਲੇ ਸਿਰ ਨੂੰ ਨਹੀਂ, ਇਹ ਸਾਰੇ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਦਿੰਦਾ।
ਹਾਂ ਹਾਂ ਹਾਂ, ਇਹ ਤਾਂ ਹੈ, ਸਰੀਰ ਨੂੰ ਤਾਕਤ ਦਿੰਦਾ ਹੈ।
ਤੇ ਅਸੀਂ ਬਹੁਤ ਜਾਣਿਆਂ ਨੂੰ ਸਾਬੂਦਾਣੇ ਬਾਰੇ ਦੱਸਿਆ, ਬਹੁਤ ਸਾਰਿਆਂ ਨੇ ਇਹਨੂੰ ਪੀਤਾ। ਗੋਲ ਗੋਲ ਦਾਣਿਆਂ ਵਾਲਾ ਹੁੰਦਾ ਜੀ, ਜੇ ਕਿਸੇ ਨੂੰ ਨਹੀਂ ਪਤਾ ਸਾਬੂਦਾਨਾ ਤੇ ਉਹ ਤੁਸੀਂ ਜ਼ਰੂਰ, ਹਾਂ, ਪੰਸਾਰੀ ਦੀ ਹੱਟੀ ਤੋਂ ਮਿਲ ਜੂਗਾ।
ਪੰਸਾਰੀ ਦੀ ਹੱਟੀ ਤੋਂ ਮਿਲ ਜਾਂਦਾ, ਆਮ ਦੁਕਾਨਾਂ ਤੋਂ ਵੀ ਮਿਲ ਜਾਂਦਾ।
ਹਾਂਜੀ, ਮੈਂ ਆਪਦੀ ਭੈਣ ਨੂੰ ਜੀ, ਉਹ ਬਾਹਰ ਹੈ ਤੇ ਉੱਥੇ ਕੰਮ ਦਾ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ, ਉਹਨਾਂ ਦਾ ਸਿਰ ਬਹੁਤ ਦੁਖਦਾ ਸੀ, ਮੈਂ ਉਹਨਾਂ ਨੂੰ ਵੀ ਦੱਸਿਆ, ਉਹ ਕਹਿੰਦੇ ਜਿੱਥੋਂ 20-21 ਦਿਨ ਹੋ ਗਏ ਮੰਮੀ, ਕਹਿੰਦੇ ਮੇਰਾ ਸਿਰ ਦੁਖਣੋਂ ਹਟ ਗਿਆ, ਬਿਲਕੁਲ ਠੀਕ ਹੋ ਗਏ, ਕਹਿੰਦੇ ਮੈਨੂੰ ਬਹੁਤ ਤਾਕਤ ਮਿਲੀ।
ਹੂੰ। ਹਾਂ, ਮਿਲਦਾ ਨਹੀਂ, ਇਹ ਜ਼ਰੂਰੀ ਹੈ ਇਹ ਨਾ, ਇਹ ਤਾਕਤ ਦਿੰਦਾ ਸਰੀਰ ਨੂੰ। ਹੂੰ ਹੂੰ।
ਹਾਂਜੀ, ਤੇ ਅਗਲਾ ਨੁਸਖਾ ਕਿਹੜਾ ਜੀ ਆਪਣਾ? ਹਲਦੀ।
ਹਾਂਜੀ,
ਹਾਂਜੀ, ਹੁਣ ਹਲਦੀ ਬਾਰੇ ਦੱਸੋ ਜੀ।
ਜੇ ਹਲਦੀ ਕਿਸੇ ਦੇ ਸੱਟ ਵੱਜੀ ਹੈ ਜਾਂ ਗਲਾ ਖਰਾਬ ਹੈ, ਤੁਸੀਂ ਹਲਦੀ ਨੂੰ ਦੁੱਧ ਗਰਮ ਕਰਕੇ ਉਹਦੇ ਵਿੱਚ ਚੁਟਕੀਆਂ ਹੀ, 2 ਚੁਟਕੀਆਂ, ਬਹੁਤੀ ਨਹੀਂ ਪਾਉਣੀ, 2 ਚੁਟਕੀਆਂ ਤੋਂ ਵੱਧ ਨਾ ਪਾਓ।
ਹਾਂਜੀ। ਹੂੰ ਹੂੰ
ਉਹਦੇ ਨਾਲ ਤੁਹਾਡਾ ਬਹੁਤ ਗਲੇ ਨੂੰ ਰਾਹਤ ਮਿਲੂਗੀ। ਜੇ ਤੁਹਾਡੇ ਕੋਈ ਅੰਦਰ ਬਿਆਈ ਹੈ ਜਾਂ ਕੋਈ ਤੁਹਾਨੂੰ ਦਰਦ ਹੁੰਦਾ ਹੈ, ਉਹਦੇ ਨਾਲ ਹਲਦੀ ਬਹੁਤ ਚੰਗੀ ਹੈ, ਕਿਉਂਕਿ ਇਹ ਇੱਕ ਐਂਟੀਬਾਇਓਟਿਕ ਹੈ ਸੱਟ ਤੋਂ।
ਹੂੰ। ਠੀਕ, ਸੱਟ ਤੋਂ। ਹਾਂਜੀ
ਜੇ ਤੁਹਾਡੇ ਕਿਤੇ ਸੱਟ ਵੀ ਵੱਜੀ ਹੈ, ਆਪਣੇ ਹਰਦੀਪ ਨੇ ਕਿੰਨੇ ਥਾਵਾਂ 'ਤੇ ਦੇਖ ਦਵਾਈ ਲਈ, ਹਾਂ ਹਾਂ, ਪੱਟ 'ਤੇ ਸੱਟ ਵੱਜੀ ਸੀ, ਉਹਨੇ ਵੇਖ ਲਾ ਕਿੰਨੇ ਥਾਵਾਂ ਤੋਂ ਡਾਕਟਰਾਂ ਤੋਂ ਉਹ ਦੇ ਦਿੰਦੇ ਬਸ ਦਵਾਈ, ਟੂਪ ਮਲ ਲਾ, ਦਵਾਈ ਖਾ ਲਾ।
ਹਾਂਜੀ, ਗੋਡਾ ਦੁਖਦਾ ਸੀ। ਹੂੰ।
ਇੱਕ ਦਿਨ ਉਹਨੂੰ ਆਖਿਆ ਵੀ ਹਲਦੀ ਪੀ, ਹਲਦੀ ਪੀਣ ਨਾਲ ਉਹਦਾ ਜ਼ਖਮ ਠੀਕ ਹੋ ਗਿਆ।
ਠੀਕ ਹੋ ਗਿਆ, ਜ਼ਖਮ ਠੀਕ ਹੋ ਗਿਆ। ਇਸ ਤੋਂ ਇਲਾਵਾ ਦਰਸ਼ਕੋ, ਜੇ ਮਤਲਬ ਔਰਤਾਂ ਨੂੰ ਮਾਹਵਾਰੀ ਆਉਂਦੀ ਆ ਜਦੋਂ, ਤਾਂ ਬਹੁਤ ਮਤਲਬ ਮੋਸਟਲੀ ਹਰ ਇੱਕ ਔਰਤ ਦੇ ਦਰਦ ਹੁੰਦਾ ਹੀ ਹੁੰਦਾ ਹਨਾ।
ਹਾਂ ਹਾਂ ਹਾਂਜੀ, ਹਾਂ, ਦਰਦ ਹੁੰਦਾ ਹੈ। ਹਾਂ,
ਤੇ ਤੁਸੀਂ ਕੀ ਕਰਨਾ ਵਾ, ਥੋੜਾ ਜਿਹਾ ਦੁੱਧ ਗਰਮ ਕਰ ਲਓ, ਥੋੜੀ ਜਿਹੀ ਵਿੱਚ ਪੱਤੀ ਪਾ ਲਓ ਤੇ ਥੋੜਾ ਜਿਹਾ ਉਹ ਚ ਦੇਸੀ ਘਿਓ ਪਾ ਲਓ ਤੇ ਥੋੜੀ ਜਿਹੀ ਪਾ ਲਓ ਹਲਦੀ, ਉਹਨੂੰ ਹਾਂ ਜਵੈਣ ਪਾ ਲਓ ਥੋੜੀ ਜਿਹੀ, ਤੇ ਉਸ ਪਾਣੀ ਨੂੰ ਤੁਸੀਂ, ਉਸ ਦੁੱਧ ਨੂੰ ਤੁਸੀਂ ਪੀ ਲਓ ਤੇ ਖੇਸ ਲੈ ਕੇ ਪੈ ਜਾਓ, ਥੋੜੀ ਜਿਹੀ ਗਰਮੈਸ਼ ਲੈ ਲਓ ਆਪਦੇ ਸਰੀਰ ਨੂੰ।
ਤੇ ਜਵੈਣ।
ਥੋੜੇ ਟਾਈਮ ਬਾਅਦ ਤੁਸੀਂ ਦੇਖਿਓ ਤੁਹਾਨੂੰ ਇੱਕ ਅਜੀਬ ਜਿਹੀ ਐਨਰਜੀ ਮਿਲੂਗੀ ਤੇ ਸਾਰਾ ਤੁਹਾਡਾ ਸਰੀਰ ਆ ਜਿਹੜਾ ਬਹੁਤ ਜ਼ਿਆਦਾ ਤੰਦਰੁਸਤ ਮਹਿਸੂਸ ਕਰੂਗਾ।
ਸੋ ਦਰਸ਼ਕੋ, ਇਹ ਸੀਗੀਆਂ ਕੁਝ ਜ਼ਰੂਰੀ ਗੱਲਾਂ, ਜ਼ਰੂਰੀ ਨੁਸਖੇ ਜੋ ਆਪਾਂ ਅੱਜ ਤੁਹਾਡੇ ਨਾਲ ਸਾਂਝੇ ਕੀਤੇ। ਤੇ ਅਚਾਨਕ ਬੈਠਿਆਂ ਬੈਠਿਆਂ ਇੰਨਾ ਜ਼ਿਆਦਾ ਮੀਂਹ ਉਤਰ ਆਇਆ, ਸੋ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ ਜੀ। ਕੋਈ ਗਲਤੀ ਹੋਈ ਤਾਂ ਮੁਆਫ ਕਰਿਓ। ਇਹ ਨੁਸਖੇ ਤੁਸੀਂ ਜ਼ਰੂਰ ਅਜਮਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।